ਪੈਲੈਸ ਦੇ ਬਾਹਰੋਂ ਡਰਾਈਵਰ ਤੋਂ ਕਾਰ ਖੋਲੀ ਗਈ ਪੈਲੈਸ ਦੀ ਪਾਰਕਿੰਗ ਦੇ ਵਿੱਚ ਡਰਾਈਵਰ ਤੋਂ ਇਹ ਕਾਰ ਖੋਈ ਗਈ ਹੈ ਲੁੱਟੋ ਰੁਕੋ ਉਹ ਨਹੀਂ ਬੰਦ ਨਮਕਾਲੂ ਨੇ ਬੱਲੇ ਗਾ ਬਾਹਰ ਪਾਸਾ ਕੋਈ ਚੋਕੀ ਬੰਨਾ ਪੂਰਾ ਪ्रेस ਕਵਰ ਕੀਤਾ ਜਾ ਰਿਹਾ ਹੈ ਮਿਤੀ 27 ਦੋ 2025 ਨੂੰ ਸੰਜੇ ਗਰੋਵਰ ਇੱਕ ਸ਼ਹਿਰ ਦੇ ਵਪਾਰੀ ਨੇ ਜੋ ਕਿ ਆਪਣੇ ਪਰਿਵਾਰ ਨਾਲ ਲੀਲਾ ਰਾਇਲ ਪੈਲੇਸ ਦੇ ਦਰਵਾਜ਼ੇ ਵਿਖੇ ਮੈਰੀ ਫੰਕਸ਼ਨ اٹੈਂਡ ਕਰਨ ਆਏ ਸੀ ਤੇ ਉਹਨਾਂ ਦੀ ਰਾਇਲ ਲੀਲਾ ਪੈਲੇਸ ਦੇ ਵਿੱਚੋਂ ਪਾਰਕਿੰਗ ਚੋਂ ਉਹਨਾਂ ਦੇ ਡਰਾਈਵਰ ਹਰਜੀਤ ਸਿੰਘ ਕੋਲੋਂ ਦੋ ਨਾਮ ਨੂੰ ਵਿਅਕਤੀ ਬਰੀਜ਼ਾ ਕਾਰ ਰੰਗ ਚਿੱਟਾ ਕੋ ਕਰਕੇ ਲੈ ਗਏ ਸੀ ਉਹ ਤੋਂ ਸਨੇਚ ਕਰਕੇ ਫੋਰਸਿਬਲੀ ਇੱਕ ਗੰਡਾਸੀ ਦਿਖਾ ਕੇ ਉਹਦੇ ਕੋਲੋਂ ਸਨੇਚ ਕਰਕੇ ਲੈ ਗਏ ਸੀ ਜੋ ਕਿ ਮੁਕਦਮਾ ਨੰਬਰ 18 ਥਾਣਾ ਗਿੱਦੜਬਾਹ ਦਰਜ ਹੋਇਆ ਦੌਰਾਨ ਤਫਤੀਸ਼ ਡੀਐਸਪੀ ਗਿੱਦੜਬਾਹ ਦੀ ਅਗਵਾਈ ਹੇਠ ਸੀਆਈਏ 1 2 ਤੇ ਐਸਐਚਓ ਗਿੱਦੜਬਾਹ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜੋ ਕਿ ਮਿਤੀ 1 ਤਰੀਕ ਫਰਵਰੀ ਮਾਰਚ ਨੂੰ ਦੋ ਦੋਸ਼ੀ ਹਰਮਨਦੀਪ ਸਿੰਘ ਅਤੇ ਜਸਵੀਰ ਸਿੰਘ ਜੱਗਾ ਇਹ ਰਹਿਣ ਵਾਲੇ ਵਿਰਕ ਖੇੜਾ ਦੇ ਨੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਤੇ ਗੱਡੀ ਜਿਹੜੀ ਰੰਗ ਚਿੱਟੇ ਰੰਗ ਦੀ ਬਰੀਜਾ ਉਹ ਰਿਕਵਰ ਕੀਤੀ ਗਈ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਦੌਰਾਨੇ ਖੋ ਯੂਜ਼ ਕੀਤਾ ਸੀ ਉਹ ਵੀ ਰਿਕਵਰ ਕੀਤਾ ਗਿਆ ਬੈਕਗ੍ਰਾਉਂਡ ਕੀ ਇਸ ਹਨ ਇਹ ਜਿਹੜਾ ਹਰਮਨ ਆ ਜੀ ਇਹਦੇ ਤੇ ਪੁਰਾਣੇ 8 ਮੁਕਦਮੇ ਦਰਜ ਨੇ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਸੈਕਟ ਦੇ ਤੇ ਜਿਹੜਾ ਜਗਵੀਰ ਸਿੰਘ ਜੱਗਾ ਇਹਦੇ ਤੇ ਇੱਕ ਐਫ ਆਰ ਦਰਜ ਹੈ ਆਲਰੇਡੀ ਕੀ ਕਾਰਨ ਕੀ ਡਰਗ ਦੀ ਉਹ ਲੈ ਕੇ ਕਰ ਰਹੇ ਹਾਂਜੀ ਇਹ ਡਰਗ ਡਰਗ ਐਡਿਕਟ ਨੇ ਨਾ ਤੇ ਬੈਕਗਰਾਉਂਡ ਇਹੀ ਹੈ ਵੀ ਐਡਿਕਟ ਨੇ ਵੇਚਦੇ ਵੀ ਨੇ ਤੇ ਨਸ਼ਾ ਕੰਜ਼ੂਮ ਵੀ ਕਰਦੇ ਨੇ ਤੇ ਉਸੇ ਨੂੰ ਨਸ਼ੇ ਦੀ ਪੂਰਤੀ ਕਰਨ ਲਈ ਇਹ ਗੱਡੀ ਇਹਨਾਂ ਨੇ ਸਨੈਚ ਕੀਤੀ ਕੀ ਕਿਸੇ ਕਦੇ ਗੱਡੀ ਕਬੜ ਹੋ ਗਈ ਗੱਡੀ ਰਿਕਵਰ ਹੋ ਗਈ ਹੈ ਜੀ ਜਿਹੜੀ ਇਹਨਾਂ ਨੇ ਖੋਈ ਸੀ ਪਲੇਸ ਨਾਲ ਦਾ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤਾ ਹੋ ਰਿਕਵਰ ਹੋ ਗਿਆ ਹਾਂਜੀ ਇਹ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਿਸ ਚ ਇਹਨਾਂ ਚੋਂ ਇੱਕ ਦੇ ਥੋੜਾ ਫ੍ਰੈਕਚਰ ਹੋ ਗਿਆ ਲੱਤ ਤੇ ਤੇ ਉਹ ਹਸਪੀਟਲ ਦਾ ਸਰ ਕੋਈ ਪ੍ਰੋਕੀਗਰ ਵੀ ਨਹੀਂ ਜਾਂਚ ਕੀਤੀ ਜਾਊਗੀ ਅੱਜ ਅੱਗੇ ਮਡਲੀ ਤਪੀ ਸ਼ਹਿਰ ਰਮਾਂਡ ਤੇ ਲੈ ਕੇ ਇਹਨਾਂ ਦੀ ਅਗਲੀ ਪੁੱਛਗਿੱਛ ਕਰਾਂਗੇ ਡਿਟੇਲ ਚ ਅਸੀਂ